ਮੇਰੇ ਨਾਮ ਅੱਗੇ ਗਰਦਸ਼ਣ ਕੰਗੇ ਥਾਣਾ ਥਰਮਲ ਰਾਤ ਤਲਾਹ ਮਿਲੀ ਸੀ ਦੋ ਕਰੀਬ 2:30 ਵਜੇ ਕੋਈ ਨਾਮ ਨਹੀਂ ਵਿਅਕਤੀ ਬਜਿੰਦਰ ਸਿੰਘ ਦੇ ਗੁਰੂ ਗੋਬਿੰਦ ਸਿੰਘ ਨਗਰ ਦੇ ਘਰ ਦੇ ਬਾਹਰ ਜਨਕਰ 2000 ਕਮਾਡ ਵਾਲੀ ਉਹ ਖੜੀ ਸੀ ਉਹਨੂੰ ਤਿੰਨ ਵਿਅਕਤੀ ਰੋਡ ਤੇ ਥੋਰੀ ਕਰਕੇ ਲਗੇ ਕਦ ਤੇ ਆਏ ਸੀ ਉਹ ਸਕੂਟਰੀ ਤੇ ਆਏ ਸੀਗੇ ਤੇ ਸਾਡੀ ਮੌਕੇ ਤੇ ਪੀਸੀਆਰ ਦੀ ਟੀਮ ਗੁਰਤਾਰ ਮੈਂਸਰ ਪਹੁੰਚ ਗਈ ਸੀਗੀ ਇਸ ਤੋਂ ਬਾਅਦ ਜੇ ਸਾਡੀ ਇਹ ਟੀਮ ਲੱਗੀ ਹੋਈ ਆ ਤੇ ਉਹਨਾਂ ਦੇ ਸੀਸੀ ਰਿਪੋਰਟ ਜਿਹੜਾ ਅਸੀਂ ਕਾਫੀ ਕੈਮਰੇ ਆ ਘੰਗਾਲੇ ਜਾ ਰਹੇ ਸਰ ਜਿਹੜੀ ਗੱਡੀ ਚੋਗੀ ਕਰ ਰਿਓ ਉਹ ਕੋਪੀ ਕਰ ਰਹੇ ਨੂੰ ਲੈ ਕੇ ਜਾ ਰਹੇ ਨੇ ਰੋਡ ਤੇ ਤੇ ਜਿਹੜੀ ਸਕੂਟਰੀ ਪਿੱਛੇ ਲੈ ਕੇ ਆ ਰਹੇ ਵਿਅਕਤੀ ਉਹ ਵੀ ਰੋਡ ਤੇ ਲੈ ਕੇ ਆ ਰਹੇ ਸਕੂਟਰੀ ਉਹਨਾਂ ਦੀ ਇੱਕ ਸਕੂਟਰੀ ਤੇ ਆਈ ਸੀਗੇ ਉਹ ਮੋਟਰ ਲੈ ਹਲਾਤਾ ਤਾਂ ਇਹੀ ਜਾਪਦਾ ਵੀ ਤਿੰਨੇ ਵਿਅਕਤੀ ਸਕੂਟਰੀ ਤੇ ਆਏ ਸੀਗੇ ਤੇ ਇੱਕ ਵਿਅਕਤੀ ਸਕੂਟਰੀ ਰੋਡ ਤੇ ਜਿਹੇ ਲੈ ਕੇ ਜਾ ਰਿਹਾ ਤੇ ਦੋ ਵਿਅਕਤੀ ਜਿਹੜੇ ਉਹ ਕਾ ਬੁਰੜ ਤੇ ਲੱਗੇ ਜਾ ਰਹੇ ਕਿੰਨੇ ਨੰਬਰ ਗਲੀ ਹੈ ਤੇ ਸਰਦ ਕਿਹੜਾ ਏਰੀਆ ਦਾ ਉਹ ਗੁਰੂ ਗੋਬਿੰਦ ਸਿੰਘ ਨਗਰ ਗਲੀ ਨੰਬਰ 8 ਇਸ ਵੀ ਮਿਲਿਆ ਸਾਡੀ ਟੀਮ ਲੱਗੀ ਹੋਈ ਹੈ ਜਲਦੀ ਪ੍ਰੈਸ ਕਰਕੇ ਤੁਹਾਨੂੰ ਸੂਚਿਤ ਕਰ ਮੇਰਾ ਨਾਮ ਹੈ ਸਰ ਗੁਰਦਰਸ਼ਨ ਸਿੰਘ ਹੈ ਥਾਣਾ ਥਰਮਲ ਹੈ ਰਾਤ ਇਤਲਾਹ ਮਿਲੀ ਸੀ ਦੋ ਕਰੀਬ 2:30 ਵਜੇ ਕੋਈ ਨਾਮ ਰਹਿ ਬਿਖਤੀ ਬਜਿੰਦਰ ਸਿੰਘ ਦਾ ਗੁਰੂ ਗੋਬਿੰਦ ਸਿੰਘ ਨਗਰ ਦੇ ਘਰ ਦੇ ਬਾਹਰ ਜਨਕਰ 2001 ਮਾਡਲ ਵਾਲੀ ਉਹ ਖੜੀ ਸੀ ਉਹ ਤਨ ਵਰਤੀ ਰੋਡ ਤੇ ਟਿਉਰੀ ਕਰਕੇ ਲੱਗੇ ਕਦ ਤੇ ਆਈ ਸੀ ਉਹ ਸਕੂਟਰੀ ਤੇ ਆਈ ਸੀ ਤੇ ਸਾਡੀ ਮੌਕੇ ਤੇ ਪੀਸੀਆਰ ਦੀ ਟੀਮ ਜਰਤਰਾ ਮੈਂਸਰ ਪਹੁੰਚ ਗਈ ਸੀ ਤੇ ਉਸ ਤੋਂ ਬਾਅਦ ਵੀ ਸਾਡੀ ਇਹ ਟੀਮ ਲੱਗੀ ਹੋਈ ਆ ਤੇ ਉਹਨਾਂ ਦੇ ਸੀਸੀ ਰਿਪੋਰਟ ਜਿਹੜਾ ਸਾਡੇ ਕੋਲ ਦੇ ਕੈਮਰੇ ਆ ਕੰਗਲੇ ਜਾ ਰਹੇ ਸਰ ਜਿਹੜੀ ਗੱਡੀ ਚੋਗੀ ਕਰ ਰਿਹਾ ਉਹ ਲੋਕ ਐਕਟੀ ਕਰ ਰਹੇ ਨੇ ਲੈ ਕੇ ਜਾ ਰਹੇ ਨੇ ਰੋਡ ਤੇ ਤੇ ਜਿਹੜੀ ਸਕੂਟਰੀ ਪਿੱਛੇ ਲੈ ਕੇ ਆ ਰਿਹਾ ਵਿਅਕਤੀ ਉਹ ਵੀ ਰੋਡ 'ਤੇ ਲੈ ਕੇ ਆ ਰਿਹਾ ਸਕੂਟਰੀ ਉਹਨਾਂ ਦੀ ਇੱਕ ਸਕੂਟਰੀ ਪਿਆਈ ਸੀਗੇ ਉਹ ਮੋਟਰ ਲੈ ਹਲਾਤ ਤਾਂ ਇਹੀ ਜਾਪਦਾ ਵੀ ਕਿੰਨੇ ਵਿਅਕਤੀ ਸਕੂਟਰੀ 'ਤੇ ਹੋਏ ਸੀਗੇ ਇੱਕ ਵਿਅਕਤੀ ਸਕੂਟਰੀ ਰੋਡ 'ਤੇ ਜਿਹੇ ਲੈ ਕੇ ਜਾ ਰਿਹਾ ਤੇ ਦੋ ਵਿਅਕਤੀ ਜਿਹੜੇ ਉਹ ਕਾਰ ਨੂੰ ਰੋਡ 'ਤੇ ਲੱਗੇ ਜਾ ਰਹੇ ਕਿੰਨੇ ਨੰਬਰ ਗਲੀ ਹੈ ਤੇ ਸਾਰਾ ਕਿਹੜਾ ਏਰੀਆ ਹੈ ਨਾ ਉਹ ਗੁਰੂ ਗੋਬਿੰਦ ਸਿੰਘ ਨਗਰ ਕਲੀ ਨੰਬਰ 8 ਇਸ ਵੀ ਮੀਡੀਆ ਅਸਰ ਜੀ ਤੁਹਾਨੂੰ ਲੱਗੀਆਂ ਨੇ ਜਲਦੀ ਪ੍ਰੈਸ ਕਰਕੇ ਤੁਹਾਨੂੰ ਕੁਝ ਜੀ ਮੇਰਾ ਨਾਮ ਅਸੇ ਗੁਰਦਰਸ਼ਨ ਸਿੰਘ ਹੈ ਥਾਣਾ ਥਰਮਲ ਹੈ ਰਾਤ ਤਲਾਹ ਮਿਲ ਜੀ ਦੋ ਕਰੀਬ 2:30 ਵਜੇ ਕੋਈ ਨਾਮ ਰਹੀ ਵਿਅਕਤੀ ਬਜਿੰਦਰ ਸਿੰਘ ਦੇ ਗੁਰੂ ਗੋਬਿੰਦ ਸਿੰਘ ਨਗਰ ਦੇ ਘਰ ਦੇ ਬਾਹਰ ਜਨਕਰ 2101 ਵਾਲੀ ਉਹ ਖੜੀ ਸੀ ਉਹਨੂੰ ਤਿੰਨ ਵਿਅਕਤੀ ਰੋਡ ਤੇ ਥੋਰੀ ਕਰਕੇ ਲਗੇ ਕਦ ਤੇ ਆਏ ਸੀ ਉਹ ਸਕੂਟਰੀ ਤੇ ਆਏ ਸੀਗੇ ਤੇ ਸਾਡੀ ਮੌਕੇ ਤੇ ਪੀਸੀਆਰ ਦੀ ਟੀਮ ਗੁਰਤਰਾ ਮੈਂਸਰ ਪਹੁੰਚ ਗਈ ਸੀਗੀ ਤੇ ਉਸ ਤੋਂ ਬਾਅਦ ਜੇ ਸਾਡੀ ਇਹ ਟੀਮ ਲੱਗੀ ਹੋਈ ਆ ਤੇ ਉਹਨਾਂ ਦੇ ਸੀਸੀ ਰਿਪੋਰਟ ਜਿਹੜਾ ਅਸੀਂ ਕਾਫੀ ਕੰਮ ਰਿਹਾ ਕੰਗਾਲੇ ਜਾ ਰਹੇ ਸਰ ਜਿਹੜੀ ਗੱਡੀ ਚੋਗੀ ਕਰ ਰਹੇ ਉਹ ਕੋਪੀ ਕਰ ਰਹੇ ਨੂੰ ਲੈ ਕੇ ਜਾ ਰਹੇ ਨੇ ਰੋਡ ਤੇ ਤੇ ਜਿਹੜੀ ਸਕੂਟਰੀ ਪਿੱਛੇ ਲੈ ਕੇ ਆ ਰਹੇ ਵਿਅਕਤੀ ਉਹ ਵੀ ਰੋਡ ਤੇ ਲੈ ਕੇ ਆ ਰਹੇ ਸਕੂਟਰੀ ਉਹਨਾਂ ਦੀ ਇੱਕ ਸਕੂਟਰੀ ਤੇ ਆਈ ਸੀਗੇ ਉਹ ਮਾਡਲ ਹੈ ਲੱਗਦਾ ਹੈ ਤੇ ਉਹ ਹੀ ਜਾਪਦਾ ਵੀ ਤਨੇ ਵਿਅਕਤੀ ਸਕੂਟਰੀ ਤੇ ਆਈ ਸੀਗੇ ਤੇ ਇੱਕ ਵਿਅਕਤੀ ਸਕੂਟਰੀ ਰੋਡ ਤੇ ਜਿਹੇ ਲੈ ਕੇ ਜਾ ਰਿਹਾ ਤੇ ਦੋ ਵਿਅਕਤੀ ਜਿਹੜੇ ਆਹ ਰੋਡ ਤੇ ਲੈ ਕੇ ਜਾ ਰਹੇ ਕਿੰਨੇ ਨੰਬਰ ਗਲੀ ਹੈ ਤੇ ਸਰ ਕਿਹੜਾ ਏਰੀਆ ਹੈ ਨਾ ਕੋ ਗੁਰੂ ਗੋਬਿੰਦ ਸਿੰਘ ਨਗਰ ਗਲੀ ਨੰਬਰ 8 ਇਸ ਵੀ ਮੇਰੇ ਅਸਟਾ ਜੀ ਟੋਨਾ ਲੱਗੀ ਹੋਈ ਹੈ ਜਲਦੀ ਪ੍ਰੈਸ ਕਰਕੇ ਤੁਹਾਨੂੰ ਸੁਖਿ ਦਿਦਾ ਮੇਰਾ ਨਾਮ ਹੈ ਸਰਗਰਦਸ਼ਕ ਸਿੰਘ ਹੈ ਥਾਣਾ ਥਰਮਲ ਰਾਤ ਪਤਲਾ ਮਿਲਦੀ ਸੀ ਦੋ ਕਰੀਬ 2:30 ਵਜੇ ਕੋਈ ਨਾਮ ਰਹਿ ਬਿਖਤੀ ਬਜਿੰਦਰ ਸਿੰਘ ਦਾ ਗੁਰੂ ਗੋਬਿੰਦ ਸਿੰਘ ਨਗਰ ਦੇ ਘਰ ਦੇ ਬਾਹਰ ਜਨਕਰ 2001 ਮਾਡਲ ਵਾਲੀ ਉਹ ਖੜੀ ਸੀ ਉਹ ਤਨ ਵਰਤੀ ਰੋੜ ਤੇ ਚੋਰੀ ਕਰਕੇ ਲਗੀ ਕਦ ਤੇ ਆਈ ਸੀ ਉਹ ਸਕੂਟਰੀ ਤੇ ਆਈ ਸੀ ਤੇ ਸਾਡੀ ਮੌਕੇ ਤੇ ਪੀसीआर ਦੀ ਟੀਮ ਜਰਤਰਾ ਮੈਂਸਰ ਪਹੁੰਚ ਗਈ ਸੀ ਤੇ ਉਸ ਤੋਂ ਬਾਅਦ ਸਾਡੀ ਜਿਹੜੀ ਟੀਮ ਲੱਗੀ ਹੋਈ ਆ ਉਹਨਾਂ ਦੇ ਸੀਸੀ ਰਿਪੋਰਟ ਜਿਹੜਾ ਸਾਡੇ ਕੋਲ ਦੇ ਕੈਮਰੇ ਆ ਕਿ ਗੱਲ ਜਾ ਰਹੀ ਸਰ ਜਿਹੜੀ ਗੱਡੀ ਚੋਗੀ ਕਰ ਰਿਹਾ ਉਹ ਲੋਕ ਐਕਟੀ ਕਰ ਰਹੇ ਨੇ ਲੈ ਕੇ ਜਾ ਰਹੇ ਨੇ ਰੋੜ ਤੇ ਤੇ ਜਿਹੜੀ ਸਕੂਟਰੀ ਪਿੱਛੇ ਲੈ ਕੇ ਆ ਰਿਹਾ ਵਿਅਕਤੀ ਉਹ ਵੀ ਰੋਡ 'ਤੇ ਲੈ ਕੇ ਆ ਰਿਹਾ ਸਕੂਟਰੀ ਉਹਨਾਂ ਦੀ ਇੱਕ ਸਕੂਟਰੀ ਪਿਆਈ ਸੀਗੇ ਉਹ ਮੋਟਰ ਲੈ ਹਲਾਤ ਤਾਂ ਉਹ ਹੀ ਜਾਪਦਾ ਵੀ ਕਿੰਨੇ ਵਿਅਕਤੀ ਸਕੂਟਰੀ 'ਤੇ ਹੋਏ ਸੀਗੇ ਇੱਕ ਵਿਅਕਤੀ ਸਕੂਟਰੀ ਰੋਡ 'ਤੇ ਜਿਹੜੀ ਲੈ ਕੇ ਜਾ ਰਿਹਾ ਤੇ ਦੋ ਵਿਅਕਤੀ ਜਿਹੜੇ ਉਹ ਕਾਰ ਨੂੰ ਰੋਡ 'ਤੇ ਲੱਗੇ ਜਾ ਰਹੇ ਕਿੰਨੇ ਨੰਬਰ ਗਲੀ ਹੈ ਤੇ ਸਾਰਾ ਕਿਹੜਾ ਏਰੀਆ ਹੈ ਨਾ ਉਹ ਗੁਰੂ ਗੋਬਿੰਦ ਸਿੰਘ ਨਗਰਾ ਗਲੀ ਨੰਬਰ 8 ਇਸ ਵੀ ਮੀਡੀਆ ਸਾਡੀ ਟੀਮਾ ਲੱਗੀ ਹੋਈ ਹੈ ਜਲਦੀ ਪ੍ਰੈਸ ਕਰਕੇ ਤੁਹਾਨੂੰ うん。いい